ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਵਿਜ਼ਿਟ ਕੀਤੀ ਆਪਾਂ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਬਲਜੀਤ ਕੋਲ ਆਏ ਆ ਦੋਸਤੋ। ਸ਼ਾਹਬਾਜ਼ਪੁਰ ਤੁਸੀਂ ਵਿਜ਼ਿਟ ਕਰਨੀ ਆ। ਸ਼ਾਹਬਾਜ਼ਪੁਰ ਤੋਂ ਜਦੋਂ ਦੋਸਤੋ ਆਪਾਂ ਪਿੰਡ ਦਿਆਲਪੁਰੇ ਨੂੰ ਆਉਂਦੇ ਆ, ਇਸੇ ਸੜਕ ਦੇ ਉੱਪਰ ਦੋਸਤੋ ਪੀਐਚ ਭੱਠਾ ਆਉਂਦਾ ਤੇ ਪੀਐਚ ਭੱਠਾ ਦੋਸਤੋ ਬਿਲਕੁਲ ਪੀਐਚ ਭੱਠੇ ਦਾ ਦਫ਼ਤਰ ਆ, ਬਿਲਕੁਲ ਉਹਦੇ ਨਾਲੋਂ ਇੱਕ ਸੜਕ ਵੀਰ ਬਲਜੀਤ ਸਿੰਘ ਉਹਨਾਂ ਦੀਆਂ ਬਾਈਕਾਂ ਤੇ ਆ ਜਾਂਦੀ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਤੁਹਾਨੂੰ ਦਿਖਾਉਣੇ ਆ, ਦੋਨੋਂ ਵਹਿੜਾਂ ਦਿਖਾਵਾਂਗੇ, ਗੱਬਣ ਵਹਿੜਾਂ। ਤੇ ਪਸ਼ੂ ਦੋਸਤੋ ਕੋਈ ਦੋ ਚਾਰ ਨਗ ਹੁੰਦੇ ਆ, ਰੂਟੀਨ ਦੇ ਵਿੱਚ ਵੀਰ ਕੰਮ ਕਰਦਾ ਤੇ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਸੋ ਦੋਨਾਂ ਵਹਿੜਾਂ ਦੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਪੂਰੀ ਮਿਲ ਜੂਗੀ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਅੱਜ ਤਰੀਕ ਚੌਵੀ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੋਸਤੋ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਲਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਅੱਛਾ ਬਲਜੀਤ, ਵੀਡੀਓ ਪਾਈ ਨੂੰ ਵੈਸੇ ਕੋਈ ਦਸ ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ, ਮਾਲ ਨਾਲ ਲਿਆਂਦੀਆਂ ਦੋ ਵੈੜਾਂ, ਉਹ ਵੇਚ ਗਈਆਂ ਸੀ।
ਹਾਂ ਠੀਕ ਹੈ ਜੀ।
ਹਾਂਜੀ।
ਇਸ ਮਤਲਬ ਕਿ ਮਾਲ ਇਕੱਠਾ ਵੀ ਨਹੀਂ ਹੁੰਦਾ ਜ਼ਿਆਦਾ।
ਹਾਂਜੀ, ਨਹੀਂ ਇਕੱਠਾ ਬੜਾ ਹੋਣਾ ਔਖਾ, ਵੇਚਣੀਆਂ ਸੌਖੀਆਂ ਜੋ।
ਹਾਂ, ਕੋਈ ਜਦੋਂ ਦੋ ਕੁ ਨਗ ਕਿਤੇ ਜੋੜ ਲਈਏ, ਮੈਨੂੰ ਤਾਂ ਵੈਸੇ ਪਸ਼ੂ ਕੋਈ ਨਾ ਕੋਈ ਵੇਖ ਹੀ ਜਾਂਦਾ, ਇੱਕ ਅੱਧਾ ਵੇਖ ਗਿਆ ਫੇਰ ਆਖੀਦਾ ਵੀ।
ਹਾਂਜੀ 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 ਹਾਂਜੀ।
ਠੀਕ ਆ, ਅੱਜ ਆਪਣੇ ਕੋਲ ਦੋ ਬਲਜੀਤ ਤੇ ਵਹਿੜਾਂ ਜਿਹੜੀਆਂ ਦੋਨੋਂ।
ਦੋ ਦੋਵੇਂ ਗੱਬਣਾ, ਇੱਕ ਤੇ ਤਿਆਰੀ ਵਾਲੀ ਆ ਤੇ ਇੱਕ ਦਸ ਦਿਨ ਲੈਂਦੀ ਆ।
ਠੀਕ ਆ, ਆਹ ਡੱਬੀ ਜਿਹੜੀ ਆ ਪ੍ਰਿੰਟ ਵਿੱਚ ਇਹ ਤਿਆਰੀ ਵਾਲੀ ਆ।
ਹਾਂਜੀ, ਇਹ ਤਿਆਰੀ ਵਾਲੀ ਆ, ਵੇਖੋ ਥਣ ਥੁਣ ਕਿੱਡਾ ਲੱਗਾ ਵੈੜ।
ਲਓ ਜੀ, ਸੋ ਵਹਿੜਾਂ ਦੋਸਤੋ ਦੋਵੇਂ ਚੰਗੀਆਂ ਨੇ ਥਣ ਭਾਂਡੇ ਦੀਆਂ।
ਦੂਜਾ
ਮੈਂ ਪਹਿਲਾਂ ਹੀ ਫਸਟਲੀ ਆਪਾਂ ਜ਼ਿਕਰ ਕਰ ਦਿੰਦੇ ਆ, ਥਣ ਲੇਵੇ ਇੱਕੋ ਜਿਹੇ ਵਹਿੜਾਂ ਨੂੰ ਲੱਗੇ ਆ ਤੇ ਕੱਦ ਕਾਠ ਵੀ ਸੋਹਣੇ ਆ। ਠੀਕ ਆ ਜੀ, ਕਰੋਸ ਅੰਗ ਦੇ ਵਿੱਚ। ਤੇ ਬਾਕੀ ਪੂਰੀ ਆਪਾਂ ਡਿਟੇਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਬਾਕੀ ਪੂਰਾ ਸਟਰਕਚਰ ਵੀ ਵਹਿੜਾਂ ਦਾ ਦਿਖਾਵਾਂਗੇ। ਤੇ ਬਲਜੀਤ ਇਹਦਾ ਸੂਆ ਕਿੰਨਾ?
ਇਹਦਾ ਦੂਜਾ ਸੂਆ ਵੀਰ ਜੀ।
ਦੂਜਾ।
ਹਾਂਜੀ।
ਦਿਨ ਵੈਸੇ ਘੱਟੋ ਘੱਟ ਕਿੰਨੇ ਕੁ ਲੱਗ
ਦਿਨ ਵੀਰ ਜੀ ਜਾਂ ਸਵੇਰੇ ਸੂਪੇ ਤੇ ਜਾਂ ਹਾਂ ਅੱਜ ਭਲਕ ਵਾਲਾ, ਤਿਆਰੀ ਵਾਲਾ ਹੀ ਆ।
ਅੱਜ ਭਲਕ ਵਾਲਾ ਕੰਮ ਹੀ ਆ। ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਅੱਜ ਭਲਕ ਤਿਆਰੀ ਤੇ ਹੀ ਆ।
ਹਾਂਜੀ
ਬਾਕੀ ਗੁੱਲ ਗੱਲ ਵੇਖੋ ਦੋਸਤੋ, ਬਹੁਤ ਕਾਇਮ ਲੱਗਾ ਆ ਬੈੜ ਨੂੰ।
ਹਾਂਜੀ। ਦੋਹਰਾ ਥਣ ਲੱਗਾ ਵੀਰ ਜੀ।
ਠੀਕ ਆ, ਦੋਹਰਾ ਥਣ ਆ ਤੇ ਥਣ ਵੀ ਦੋਸਤੋ ਪੂਰਾ ਮੋਟਾ, ਮੁੱਠੀ ਮੁੱਠੀ ਰੁਕ ਰੁਕ ਦਾ ਥਣ ਆ।
ਹਾਂਜੀ
ਠੀਕ ਆ, ਅਡਰ ਕੁਆਲਿਟੀ ਬਹੁਤ ਸੋਹਣੀ ਦੋਸਤੋ, ਜਿੰਨਾ ਕੁ ਅੱਗੇ ਓਨਾ ਹੀ ਪਿੱਛੇ, ਬਿਲਕੁਲ ਐਨ ਪੱਟਾਂ ਦੇ ਸਣ ਦੇ ਵਿਚਕਾਰ ਦੋਸਤੋ ਲੇਵੇ ਦੀ ਕੁਆਲਿਟੀ ਆ, ਬਿਲਕੁਲ ਬਣਾ ਕੇ ਜਿਹੜਾ ਦੋਸਤੋ ਅਡਰ ਤਿਆਰ ਕੀਤਾ ਤੇ ਫਿਕਸ ਅਡਰ ਦੇ ਵਿੱਚ ਆ।
ਹਾਂਜੀ।
ਠੀਕ ਆ ਜੀ, ਸੋ ਤੋੜ ਕੇ ਤੁਹਾਨੂੰ ਦਿਖਾਉਂਦੇ ਆ। ਸੋ ਸੈਕੰਡ ਟਾਈਮਰ ਆ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ। ਰੰਗ ਪ੍ਰਿੰਟ ਪ੍ਰਿੰਟ ਕਾਫੀ ਵਧੀਆ। ਠੀਕ ਆ ਜੀ, ਹਾਂ ਜੀ। ਬਾਕੀ ਐ ਬਲਜੀਤ ਤਿੱਪਣ ਹੈ, ਪੋਲੀ ਪੋਲੀ ਹੈ ਵਧੀਆ।
ਠੰਡੀ ਠੁੰਡੀ ਬੜੀ ਵੀਰ ਜੀ, ਹੈਂ ਵਧੀਆ ਪੋਲੀ ਪੋਲੀ ਵਧੀਆ।
ਠੀਕ ਆ ਜੀ।
ਹਾਂਜੀ
ਤੇ ਅੱਛਾ ਬਲਜੀਤ, ਵੈਸੇ ਚਲੋ ਗਰਮੀ ਵੀ ਕਾਫੀ ਪੈ ਰਹੀ, ਵੈਸੇ ਦੁੱਧ ਕਿੰਨਾ ਕੁ ਚਵਾਉਣਾ ਚਾਹੀਦਾ?
ਹਾਂਜੀ। ਦੁੱਧ ਵੀਰ ਜੀ ਘਰ ਵਾਲੇ ਤੇ ਵੀਹ ਕਿਲੋ ਆਂਦੇ, ਸੋਲਾਂ ਸਤਾਰਾਂ ਕਿਲੋ ਤੇ ਆਰਾਮ ਨਾਲ ਦਈ ਜਾਊਗੀ।
ਦੇਈ ਜਾਊਗੀ ਹੈ।
ਹਾਂਜੀ, ਜਿੱਡਾ ਥਣ ਭਾਂਡਾ ਵੇਖੋ।
ਹਾਂ ਲਓ ਵੀ ਦੋਸਤੋ, ਸੋ ਬਹਿਣੀ ਵਾਲੀ ਸਾਈਡ ਤੋਂ ਦਿਖਾਉਣੇ ਪਏ ਤੁਹਾਨੂੰ। ਸੋ ਗੁੱਲ ਗੱਲ ਬਹੁਤ ਵਧੀਆ ਦੋਸਤੋ ਪੂਰੀ,
ਹਾਂਜੀ। ਕਰਮਾਂ ਵਾਲੀ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬਹਿ ਜਾਵੇ ਨਾ, ਹਿੱਲੂਗੀ ਨਾ।
ਹੂੰ ਠੰਡੀ ਧੀਰੀ ਇਸ ਹੱਦ ਤੱਕ ਆ।
ਹਾਂਜੀ ਹਾਂਜੀ ਹਾਂਜੀ।
ਵੇਖੋ ਦੋਸਤੋ ਪੈਰ ਨਹੀਂ ਪੁੱਟਦੀ ਕਰਮਾਂ ਲਈ। ਠੀਕ ਆ, ਤੇ ਥੋੜਾ ਜਿਹਾ ਕੋਈ ਲੰਬਾ ਤੋੜ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਆ ਕਰੋ ਚੈੱਕ।
ਸੋ ਨਾਰਮਲੀ ਦੋਸਤੋ ਕੋਈ ਪੰਦਰਾਂ ਲੀਟਰ ਤੋਂ ਪਲੱਸ ਚੰਗੀ ਉਮੀਦ ਕਰ ਸਕਦੇ ਆ, ਕੋਈ ਚੰਗਾ ਖਰੀਦਦਾਰ ਵੀਰ ਲੈ ਜਾਂਦਾ ਤੇ ਪੰਦਰਾਂ ਲੀਟਰ ਤੋਂ ਬਾਹਰ ਵੀ ਦੁੱਧ ਚਵਾ ਦੂਗੀ, ਜਿੱਡਾ ਥਣ ਭਾਂਡਾ ਲੱਗਾ ਕਰਮ ਵਾਲੀ ਨੂੰ।
ਹਾਂਜੀ,
ਸੋ ਆਹ ਫੇਸ ਕੁਆਲਿਟੀ ਤੋਂ ਆ, ਛੋਟੇ ਕੰਨ ਤੇ ਆਹ ਜਿਹੜੀ ਫੇਸ ਕੁਆਲਿਟੀ, ਠੀਕ ਹੈ ਜੀ। ਕੱਦ ਵਜਨ ਜਿਹੜਾ ਦੋਸਤੋ, ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ, ਕੱਦ ਮੀਡੀਅਮ ਦੇ ਵਿੱਚ, ਵਜਨ ਬੱਟਾ ਪੂਰਾ ਹੈ, ਤਿਆਰੀ ਵਾਲੀ, ਬਸ ਅੱਜ ਭਲਕ ਸੂਪੂਗੀ।
ਥਣ ਥੁਣ ਬਹੁਤ ਚੰਗਾ।
ਠੀਕ ਆ ਜੀ। ਤੇ ਬਲਜੀਤ ਕੀ ਡਿਮਾਂਡ ਕਰਦੇ ਵੀਰੇ ਦੀ?
ਵੀਰ ਜੀ ਮੁੱਲ ਤੇ ਸੱਠ ਕਰਦੇ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪਚਵੰਜਾ ਦੀ ਵੀ ਲੈਣ ਦੇ ਨਾਲ ਹੀ ਆਪਾਂ ਰੇਟ ਪਾਉਣੇ ਆ ਬਸ।
ਹਾਂਜੀ, ਲੈਣ ਦੇਣ ਵਾਲਾ ਹੀ ਆ।
ਹੂੰ ਪਚਵੰਜਾ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ ਸੱਠ ਹਜ਼ਾਰ ਮੁੱਲ ਆ, ਪਚਵੰਜਾ ਹਜ਼ਾਰ ਦੀ ਲੈਣ ਦੇਣਾ, ਠੀਕ ਹੈ ਜੀ। ਤੇ ਬਾਕੀ ਕੋਈ ਸੱਜਣ ਵੀਰ ਆਉਂਦਾ ਘਰੇ ਤੇ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਜੋ ਗੁੰਜਾਇਸ਼ ਬਣਦੀ ਹੈ ਉਹ ਛੋਟ ਛੱਪਾ ਹੋ ਜਾਊਗਾ, ਠੀਕ ਹੈ।
ਕੋਈ ਨਹੀਂ, ਛੋਟ ਛੱਪਾ ਕਰ ਦਾਂਗੇ। ਹਾਂਜੀ ਆ
ਤੇ ਬਾਕੀ ਵੈੜ ਚੰਗੀ ਓਵਰਆਲ ਬਾਡੀ ਬਣਤਰ ਦੀ, ਸਟਰਕਚਰ ਬਾਡੀ ਦਾ ਤੇ ਲੇਵੇ ਦਾ ਸਟਰਕਚਰ ਦੋਸਤੋ ਬਹੁਤ ਟਿਕਾਣੇ ਵਾਲਾ ਹੈ, ਠੀਕ ਹੈ। ਬਾਕੀ ਇੱਥੇ ਆਣ ਕੇ ਤੁਸੀਂ ਆਪਣੀ ਟਿੱਪ ਕੇ ਤਸੱਲੀ ਕਰ ਲਿਓ। ਤੇ ਅੱਜ ਭਲਕ ਸੂਪੀ ਤੇ ਦੋਸਤੋ ਬੇਸ਼ੱਕ ਕੋਈ ਵੀਰ ਚਵਾਈ ਕਰਕੇ ਲੈ ਜਾਊਗਾ। ਤੇ ਅੱਗੇ ਬਲਜੀਤ ਆਪਣੇ ਕੋਲ ਜਿਹੜੀ ਇਹ ਲਾਲ ਰੰਗ ਦੇ ਵਿੱਚ ਆ ਗਈ ਸਾਹੀਵਾਲ ਦੇ ਵਿੱਚ, ਠੀਕ ਹੈ ਜੀ।
ਹਾਂਜੀ, ਇਹ ਸਾਹੀਵਾਲ ਆ ਗਈ ਜੀ। ਹਾਂਜੀ, ਇਹਦਾ ਤੀਜਾ ਸੂਆ ਜੀ।
ਤੀਜਾ ਸੂਆ
ਹਾਂਜੀ, ਦਿਨ ਦਸ ਲੈਂਦੀ ਆ ਜੇ।
ਲੈ ਜੂਗੀ ਅਜੇ।
ਹਾਂਜੀ ਹਾਂਜੀ, ਥਣ ਥੁਣ ਵੇਖੋ ਕਿੱਡਾ ਲੱਗਾ ਇਹਨੂੰ।
ਲਓ
ਇਹਨੇ ਨਾ ਜੀ ਜਿਹਾ ਨਹੀਂ ਲਾਇਆ, ਥੋੜਾ ਜਿਹਾ ਡਿੰਗੀ ਜਾਂਦੀ ਆ, ਬਾਕੀ ਵੱਖੀ ਵੁੱਖੀ ਚੁੱਕ ਗਈ ਤੇ ਪੂਰੀ ਵਜਨ ਵਾਲੀ ਵੈੜ ਆ।
ਹੂੰ ਹੂੰ ਕੱਦ ਬਹੁਤ ਵੱਡਾ ਇਹਦਾ ਹੈ।
ਹਾਂਜੀ ਹਾਂਜੀ, ਤੇ ਬਾਕੀ ਠੰਡੀ ਸੀਲ ਆ।
ਲਓ ਜੀ, ਸੋ ਠੰਡੀ ਧੀਰੀ ਆ ਦੋਸਤੋ ਤੇ ਕ੍ਰੋਸ ਚ ਆ ਸਾਹੀਵਾਲ ਤੇ ਥੋੜਾ ਜਿਹਾ ਕੋਈ ਤੁਸੀਂ ਰਾਠੀ ਦਾ ਕ੍ਰੋਸ ਮੰਨ ਲਿਓ, ਠੀਕ ਆ। ਦਸ ਕੁ ਦਿਨ ਹਜੇ ਲੈ ਜੂਗੀ। ਤੇ ਥਣ ਦੇ ਵਿੱਚ ਦੀ ਗੱਲ ਕਰ ਲਈਏ ਦੋਸਤੋ, ਦੋ ਵੈੜਾਂ ਦਾ ਇੱਕੋ ਜਿਹਾ ਥਣ ਲੇਵਾ, ਮੋਟੇ ਗੋਲ ਗੋਲ ਥਣ ਤੇ ਦੋਹਰਾ ਥਣ ਆਪਾਂ ਕਹਿ ਦਿੰਦੇ ਬਿਲਕੁਲ ਮੁੱਠੀ ਰੁਕ ਰੁਕ ਦਾ ਥਣ। ਸੋ ਦਸਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ, ਕੱਦ ਕੁੱਦ ਦੀ ਇਹ ਚੰਗੀ ਹੈ, ਠੀਕ ਆ। ਤੇ ਥੋੜੀ ਜਿਹੀ ਕਿਤੇ ਨਾ ਕਿਤੇ ਨਾਰਮਲ ਸੇਵਾ ਰਹਿ ਜਾਂਦੀ ਕਿਸੇ ਵੀਰ ਦੀ, ਕਿਰਨ ਦਰਮਿਆਨੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ। ਅੱਗੇ ਕੋਈ ਭਰਾ ਨਿਗਰਾਨੀ ਦੇ ਵਿੱਚ ਕੋਈ ਚੰਗੀ ਸਾਂਭ ਸੰਭਾਲ ਕਰ ਲਈ ਤੇ ਭਰ ਜੂਗੀ ਵੈੜ, ਠੀਕ ਹੈ।
ਹਾਂਜੀ, ਨਹੀਂ ਕੱਦ ਵਜਨ ਪੂਰਾ ਜੀ।
ਹਾਂ, ਕੱਦ ਵਜਨ ਪੂਰਾ, ਕੱਦ ਕੁੱਦ ਦੀ ਵੱਡੀ ਹੈ ਪੂਰੀ।
ਹਾਂਜੀ
ਲੈ ਜੀ। ਤੇ ਬਾਕੀ ਬਲਜੀਤ ਦੋਨੋਂ ਵੈੜਾਂ ਦੀ ਆਪਣੀ ਵੈਸੇ ਚਲੋ ਗੱਭਣ ਤੱਕ
ਹਾਂਜੀ, ਆਪਾਂ ਆਪਾਂ ਵੀਰ ਜੀ ਆਪਦੀ ਤਸੱਲੀ ਕਰਕੇ ਲਿਆਂਦੀ, ਕੋਈ ਵੀਰ ਆਵੇ ਆਪਦੀ ਤਸੱਲੀ ਕਰਕੇ ਖੜੇ, ਤੇ ਜੇ ਕੋਈ ਆਨਲਾਈਨ ਮੰਗਾਉਣੀ ਆਪਾਂ ਉਹਦੇ ਘਰੇ ਟਿੱਪ ਕੇ ਫੇਰ ਪੈਸੇ ਦੇ ਦੇ ਆਪਾਂ ਨੂੰ।
ਕਰਕੇ ਲੈ ਕੇ ਜਾਵੇ, ਠੀਕ ਹੈ ਜੀ, ਬਿਲਕੁਲ।
ਹਾਂਜੀ, ਸਾਈ ਬਿਆਨਾ ਪਾ ਕੇ।
ਆ ਦੋਸਤੋ ਕੋਈ ਵੀਰ ਦੂਰ ਨੇੜਿਓਂ ਬਲਾ ਬਿਲਕੁਲ ਘਰੇ ਮੰਗਵਾਉਣਾ ਵੀ ਚਾਹੁੰਦਾ ਤੇ ਉਹ ਵੀ ਵੀਰਾਂ ਦਾ ਵੀ ਆਪਾਂ ਘਰੇ ਵੀਰ ਦੇ ਕਿੱਲੇ ਦੇ ਘਰੇ ਲਾ ਕੇ ਟਿੱਪ ਕੇ ਉਹਨਾਂ ਦੇ ਬਿਲਕੁਲ ਸਾਹਮਣੇ ਤੇ ਪੈਸੇ ਫੇਰ ਲੈ ਕੇ ਆ ਜਾਂਗੇ।
ਹਾਂਜੀ,
ਬਾਕੀ ਆ ਤੁਸੀਂ ਵੇਖ ਸਕਦੇ, ਠੀਕ ਹੈ ਜੀ।
ਬਾਕੀ ਇਹ ਵੀ ਵੇਖੋ ਕਰਮਾਂ ਵਾਲੀ ਹਿਲਦੀ ਨਹੀਂ।
ਤੇ ਸ਼ਰੀਫੀਆਂ ਸ਼ਰੂਫੀਆਂ ਬਹੁਤ ਜ਼ਿਆਦੀਆਂ, ਸੀਲ ਸਲਾ ਜਿਹੜਾ ਸਾਊਪੁਣਾ ਉਹ ਬੈਠ ਦੇ ਵਿੱਚ ਪੂਰਾ, ਠੀਕ ਹੈ।
ਬਾਕੀ ਥਣ ਥੂਣ ਵਾਲੇ ਪਾਸਿਓਂ ਵੀ ਕੋਈ ਦੋਸਤੋ ਉਹ ਗੱਲ ਨਹੀਂ ਹੈਗੀ ਵੀ ਕਿੰਤੂ ਪਰੰਤੂ, ਤੇ ਲਾਏ ਪਈ ਆ, ਇਸ ਕਰਕੇ ਦੋਸਤੋ ਨਾਰਮਲੀ ਕੋਈ ਅੱਠ ਤੋਂ ਦਸ ਕੁ ਦਿਨ ਆਰਾਮ ਨਾਲ ਲੈ ਜੂਗੀ ਅਜੇ। ਬਾਕੀ ਬਣੂਗੀ ਥੱਲਿਓਂ ਕਾਫੀ, ਢਿੱਲ ਢੁੱਲ ਬਹੁਤ ਜ਼ਿਆਦੀ ਆ।
ਏਦਾਂ ਹੀ ਕਰੀ ਜਾਂਦੀ ਅਜੇ।
ਅੱਛਾ ਜੀ, ਪੱਠੇ ਪੁੱਠੇ ਫਿਰ ਜੀਜੂ ਤਾਂ ਧਰ ਗਈ ਹੈ।
ਹਾਂਜੀ। ਆਹ ਜੀ ਦਾ ਜੀ ਨਹੀਂ ਲਾਉਂਦੇ ਉੱਥੇ ਨਾ, ਇੱਕੇ ਥਾਂ 'ਜੇ ਵੱਜੀ ਰਹੀ, ਉਹਨਾਂ ਦੀ ਘਰ ਦੀ ਵੈੜ ਸੀ।
ਹੂੰ ਹੂੰ ਇਹ ਵੀ ਫਰਕ ਪੈ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ
ਤਾਂ ਦੋਸਤੋ ਨਿਊ ਪਲੇਸ ਦਾ ਜਿਹੜਾ ਫਰਕ ਪੈ ਜਾਂਦਾ ਕਿ ਨਵੀਂ ਥਾਂ ਤੇ ਅੱਗੇ ਕਿਹੜਾ ਪਸ਼ੂ ਕੋਈ ਇੱਕ ਦੋ ਦਿਨ ਤਾਂ ਮੂੰਹ ਮਾ ਚੰਗੀ ਤਰ੍ਹਾਂ ਮਾਰਦਾ ਨਹੀਂਗਾ, ਪੱਠੇ ਪੁੱਠੇ ਰੱਜ ਕੇ ਖਾ- ਅ, ਖਾਊਗੀ। ਤੇ ਆਹ ਵੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ, ਠੀਕ ਹੈ, ਬੱਖੀਆਂ ਬੁੱਖੀਆਂ ਭਰ ਜੂਗੀ। ਤੇ ਫਿਲਹਾਲ ਨਵੀਂ ਥਾਂ ਦਾ ਕਿਤੇ ਨਾ ਕਿਤੇ ਵੀ ਫਰਕ ਪੈ ਜਾਂਦਾ, ਠੀਕ ਆ। ਆਹ ਤੁਹਾਨੂੰ ਇੱਕ ਵਾਰੀ ਥੋੜਾ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾਉਣੇ ਆ ਥਣ। ਆਹ ਲਓ ਜੀ, ਠੀਕ ਆ। ਤੇ ਇਹਦੀ ਬਲਜੀਤ ਫਿਰ ਕੀ ਕਰਦੇ ਜੇ ਡਿਮਾਂਡ?
ਵੀਰ ਜੀ, ਜੇ ਇਹਦੇ ਵਿੱਚ, ਅਹ, ਗਾਂ ਵੇਚੀਏ ਆਪਾਂ ਸਵਾ ਕੇ, ਫਿਰ ਵੇਚਾਂਗੇ ਸੱਠ ਹਜ਼ਾਰ ਦੀ, ਅੱਜ ਦਵਾਂਗੇ ਪਚਵੰਜਾ ਹਜ਼ਾਰ ਦੀ।
ਹਾਂ ਹਾਂਜੀ, ਪਚਵੰਜਾ ਦੀ ਕਰਦੀ ਕਿ ਮਾਨਤਾ?
ਹਾਂਜੀ। ਮਾਨ ਤਾਂ ਹਜ਼ਾਰ ਰੁਪਇਆ ਛੋੜ ਕਰ ਦਾਂਗੇ, ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਵਾਹਵਾ ਚਿਰਾਂ ਬਾਅਦ ਦਰਸ਼ਨ ਹੋਏ ਹੈ। ਹਜ਼ਾਰ ਰੁਪਈਆ,
ਹਾਂਜੀ, ਆਪਾਂ ਵੀ ਤੁਹਾਨੂੰ ਪਤਾ ਖਿੱਚ ਕੇ ਪੂਰੀ ਲਈ ਆ।
ਠੀਕ ਹੈ ਜੀ।
ਹਾਂਜੀ, ਬਾਕੀ ਦੰਦਾ ਨਹੀਂ ਕੋਈ ਐਡੀ ਵੈੜ, ਉਹ ਤੇ ਘਰ ਵਾਲੇ ਤੇ ਕਹਿੰਦੇ ਸੀ ਵੀਹ ਕਿਲੋ ਦੁੱਧ, ਆਪਾਂ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ।
ਲਓ ਵੀ ਚੁਰੰਜਾ ਦੀ, ਹਾਂ ਚੁਰੰਜਾ ਦੀ,
ਹਾਂਜੀ, ਇਹਨੂੰ ਆਂਦਾ ਵੀ ਕੀ ਆ ਜੀ।
ਹਾਂ ਏਡੀ ਵੱਡੀ ਵੈੜ ਨੂੰ ਆਪਾਂ ਕਹਿ ਦਿੰਦੇ ਆ ਵੀ ਆ ਵੀ ਸੋਲਾਂ ਸਤਾਰਾਂ ਵੀਰਾਂ ਦਾ ਵੀ ਦੁੱਧ ਭਰਾ ਦਊਗੀ, ਠੀਕ ਆ ਜੀ।
ਹਾਂਜੀ ਹਾਂਜੀ
ਚੁਰੰਜਾ ਹਜ਼ਾਰ ਦੀ ਮਿਲ ਜੂਗੀ। ਪਚਵੰਜਾ ਚ ਦੋਸਤੋ ਇੱਕ ਹਜ਼ਾਰ ਇੱਕ ਹਜ਼ਾਰ ਦਾ ਜਿਹੜਾ ਵੀਰਾਂ ਦਾ ਹੋਰ ਮਾਨਤਾਨ ਕਰ ਦਿਆਂਗੇ। ਬਾਕੀ ਚੰਗੇ ਪੁੱਠੇ ਪੱਠੇ ਦੀ ਆ, ਨਿੱਗਰ ਨੁੱਗਰ ਪੂਰੀ ਆ, ਚੰਗੇ ਸੋਹਣੇ ਕੱਦ ਬੁੱਤ ਵਿੱਚ, ਸੋ ਪਸੰਦ ਆਊਗੀ।
ਹਾਂਜੀ
ਬਾਕੀ ਦੋਸਤੋ ਵਹਿੜਾਂ ਦੋਵੇਂ ਪਸੰਦੀਦਾਰ ਆ ਤੇ ਰੇਟ ਪੜਤਾ ਵੀ ਬਿਲਕੁਲ ਪਸ਼ੂ ਦੇ ਹਿਸਾਬ ਨਾਲ ਹੀ ਕੀਤਾ ਜਾਂਦਾ।
ਹਾਂਜੀ।
ਸਫਾਈਆਂ ਸਫੂਈਆਂ ਕਰਮ ਵਾਲੀਆਂ ਨੂੰ ਦੋਨ ਪੂਰੀਆਂ ਲੱਗੀਆਂ।
ਬਾਕੀ ਥਾਣ ਵੇਖੋ ਕਿੱਡਾ ਵਧੀਆ ਲੱਗਾ ਇਹਨੂੰ ਕਰਮਾਂ ਵਾਲੀ ਨੂੰ।
ਹਾਂ, ਗੁੱਲ ਗੁੱਲ ਬਹੁਤ ਕਾਇਮ ਆ, ਠੀਕ ਆ ਜੀ।
ਹਾਂਜੀ, ਦੋਵੇਂ ਵੈੜਾਂ ਵੀਰ ਜੀ, ਜਿਹੜਾ ਜੋੜੀ ਲੈ ਜਾਊਗਾ ਯਾਦ ਹੀ ਕਰੂਗਾ ਜੀ।
ਤੇ ਹਾਂ ਚੰਗੇ ਪਸ਼ੂ ਦੋਨੋਂ ਚੰਗੇ ਆ।
ਹਾਂਜੀ ਹਾਂਜੀ
ਤੇ ਬਲਜੀਤ ਆ ਤੇ ਦੋਵੇਂ ਨਗ ਸੀ ਆਪਣੇ ਕੋਲ, ਤੇ ਨੰਬਰ ਬੋਲ ਦਈਏ ਆਪਣੇ।
ਹਾਂਜੀ, ਦੋਵੇਂ ਗੱਭਣਾਂ ਸੀ। ਨੰਬਰ ਆਪਣਾ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਠੀਕ ਹੈ, ਹੋਰ ਗੱਲਬਾਤ ਕੋਈ?
ਹਾਂਜੀ, ਬਸ ਵਧੀਆ ਵੀਰ ਜੀ, ਗਰਮੀ ਬੜੀ ਕੀਤੀ ਉਹਤੇ।
ਠੀਕ ਹੈ ਜੀ। ਹਾਂ ਹਾਂ ਪਵਾ ਦਿੰਦੇ ਮੀਂਹ, ਕੋਈ ਨਹੀਂ, ਜੇ ਪੈਣ ਲੱਗ ਪਿਆ ਫਿਰ ਕਹਿਣਾ ਵੀ ਬੱਸ ਕਰ ਬੱਸ ਕਰ।
ਫੇਰ ਆਹੋ।
ਠੀਕ ਹੈ ਜੀ, ਆ ਫਿਰ ਕਹਿਣਾ ਬੱਸ ਕਰੋ।
ਹਾਂਜੀ
ਤੇ ਵਾਹਿਗੁਰੂ ਦੇ ਰੰਗ ਆ, ਕੋਈ ਨਹੀਂ, ਮੀਂਹ ਵੀ ਆ ਗਿਆ ਜੀ।
ਹਾਂ।
ਲਓ ਦੋਸਤੋ, ਇਹ ਦੋ ਐਨੀਮਲ ਨੇ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਸੋ ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਲਿਆ ਕਰੋ। ਕਈ ਵਾਰ ਪਸ਼ੂ ਨਵੇਂ ਆ ਜਾਂਦੇ ਆ, ਉਹਨਾਂ ਦੀ ਡਿਟੇਲ ਆ ਤੁਸੀਂ ਬੇਸ਼ੱਕ ਘਰੇ ਆਣ ਕੇ ਵੇਰਵਾ ਲੈ ਕੇ ਘਰੇ ਆ ਕੇ ਤਸੱਲੀ ਕਰ ਲਿਆ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।